ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਆਪਾਂ ਗੱਲ ਕਰਾਂਗੇ ਅੱਜ ਵਿਸ਼ਵਕਰਮਾ ਯੋਜਨਾ, ਜਿਹੜੀ ਕਿ ਸੈਂਟਰ ਸਰਕਾਰ ਦੀ ਸਕੀਮ ਹੈ ਅਤੇ ਇਹ ਆਲ ਪੰਜਾਬ ਦੇ ਵਿੱਚ ਜਿਹੜੀ ਆਲ ਸਟੇਟ ਦੇ ਵਿੱਚ ਜਿਹੜੀ ਚੱਲ ਰਹੀ ਹੈ ਅਤੇ ਪੰਜਾਬ ਦੇ ਵਿੱਚ ਵੀ ਜਿਹੜੀ ਇਹ ਪਿਛਲੇ ਦਿਨੀ ਹੁਣ ਇਹਦੇ ਦੁਬਾਰਾ ਫਾਰਮ ਜਿਹੜੇ ਸ਼ੁਰੂ ਹੋ ਚੁੱਕੇ ਨੇ। ਪਹਿਲਾਂ ਜਿਹੜੇ ਇਹਦੇ ਫਾਰਮ ਸੀ ਉਹ ਬੰਦ ਹੋ ਚੁੱਕੇ ਸੀਗੇ। ਇਹਦੇ ਵਿੱਚ ਜਿੱਦਾਂ ਕਿ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਕਿ ਕੰਮ ਕਿਵੇਂ ਮਿਲਣਾ। ਸਭ ਤੋਂ ਪਹਿਲਾਂ ਤੁਹਾਨੂੰ ਆਪਣੀ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਹੈ ਸੀ ਐਸ ਸੀ ਸੈਂਟਰ ਜਾਂ ਆਪਣਾ ਜਿਹੜਾ ਜਿੱਥੇ ਪੋਸਟਾਂ ਵਗੈਰਾ ਭਰਦੇ ਨੇ, ਉੱਥੇ ਜਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਪੰਦਰਾਂ ਦਿਨ ਦੀ ਜਿਹੜੀ ਟ੍ਰੇਨਿੰਗ ਉਹ ਦਿੱਤੀ ਜਾਊਗੀ। ਉਹ ਤੁਸੀਂ ਕਿਸੇ ਵੀ ਕਿੱਤੇ ਵਿੱਚ ਮਾਹਰ ਹੋ, ਚਾਹੇ ਤੁਸੀਂ ਸਿਲਾਈ ਦਾ ਸਿੱਖਣਾ ਚਾਹੁੰਦੇ ਹੋ, ਸਿਲਾਈ ਦਾ ਆਪਣਾ ਜਿਹੜਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਚਾਹੇ ਕੋਈ ਨਾਈਪਣੇ ਦਾ ਕੋਈ ਕਰਨਾ ਚਾਹੁੰਦਾ, ਕੋਈ ਘੁਮਿਆਰ ਜਿੱਦਾਂ ਘੜੇ ਵਗੈਰਾ ਬਣਾਉਂਦੇ ਨੇ ਉਹ ਕੰਮ, ਜਾਂ ਕੋਈ ਆਪਣਾ ਤੁਸੀਂ ਲੁਹਾਰ ਦਾ ਕੰਮ ਕਰਨਾ ਚਾਹੁੰਦੇ ਹੋ, ਕਰ ਰਹੇ ਹੋ ਤੁਸੀਂ ਪਹਿਲਾਂ ਤੋਂ, ਤੁਸੀਂ ਇਹ ਕੰਮ ਦੇ ਵਿੱਚ ਆਪਣਾ ਜਿਹੜਾ ਲੋਨ ਵਗੈਰਾ ਲੈਣਾ ਚਾਹੁੰਦੇ ਹੋ। ਕਾਫੀ ਤਰ੍ਹਾਂ ਦੇ ਕੰਮ ਨੇ ਜਿਹੜੇ ਮੈਂ ਤੁਹਾਨੂੰ ਅੱਗੇ ਡਿਟੇਲ ਦੇ ਵਿੱਚ ਦੱਸੂੰਗਾ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਆਂਗੇ, ਜਿੱਦਾਂ ਇੱਕ ਔਰਤ ਹੈ ਜਿਹੜੀ ਘਰਾਂ ਦੇ ਵਿੱਚ ਸਿਲਾਈ ਕਰਦੀਆਂ ਨੇ, ਤਾਂ ਉਹ ਆਪਣਾ ਜਿਹੜਾ ਉਹ ਕਿਵੇਂ ਕੰਮ ਵਧਾ ਸਕਦੇ ਨੇ, ਕਿਵੇਂ ਉਹ ਜਿਹੜਾ ਲੋਨ ਆ ਉਹ ਸਰਕਾਰ ਤੋਂ ਲੈ ਸਕਦੀਆਂ ਨੇ, ਉਹ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂ। ਜਿਵੇਂ ਹੀ ਤੁਸੀਂ ਵਿਸ਼ਵਕਰਮ ਯੋਜਨਾ ਦੇ ਜਿਹੜੇ ਫਾਰਮ ਆ ਉਹ ਭਰ ਦਿੰਦੇ ਹੋ, ਭਰਨ ਤੋਂ ਬਾਅਦ ਜਿਹੜਾ ਤੁਹਾਨੂੰ ਨੇੜੇ ਦੇ ਜਿਹੜਾ ਕੋਈ ਤੁਹਾਨੂੰ ਸੈਂਟਰ ਪੀ ਐਮ ਮੋਦੀ ਦਾ ਜਿਹੜਾ ਸੈਂਟਰ ਹੈਗਾ ਉਹ ਲੱਗਦਾ ਗਾ, ਉੱਥੇ ਜਿਹੜੀ ਟ੍ਰੇਨਿੰਗ ਵਾਸਤੇ ਤੁਹਾਨੂੰ ਪੰਦਰਾਂ ਦਿਨ ਦੀ ਟ੍ਰੇਨਿੰਗ ਵਾਸਤੇ ਤੁਹਾਨੂੰ ਉੱਥੇ ਬੁਲਾਇਆ ਜਾਊਗਾ। ਤਾਂ ਤੁਹਾਨੂੰ ਜਿਹੜੇ ਪੰਦਰਾਂ ਦਿਨ ਦੇ ਬਕਾਇਦਾ ਪਰ ਡੇ ਦਾ ਪੰਜ ਸੌ ਮਿਲਣਾ ਗਾ, ਉਹ ਤੁਹਾਨੂੰ ਸਰਕਾਰ ਵੱਲੋਂ ਮਿ ਮਿਲਣਾ ਗਾ। ਤਾਂ ਤੁਸੀਂ ਪੰਦਰਾਂ ਦਿਨ ਦੇ ਮੰਨੋ ਤਾਂ ਪਝੱਤਰ ਸੌ ਰੁਪਏ ਤੁਹਾਨੂੰ ਉਹ ਮਿਲਣਾ ਗਾ। ਬਾਕੀ ਤੁਹਾਨੂੰ ਇੱਕ ਟੂਲ ਕਿੱਟ ਖਰੀਦਣ ਵਾਸਤੇ, ਮੰਨ ਲਓ ਤੁਹਾਡੇ ਕੋਲ ਮਸ਼ੀਨ ਨਹੀਂ ਹੈਗੀ ਗੀ, ਅਗਰ ਤੁਹਾਡੇ ਕੋਲ ਮਸ਼ੀਨ ਹੈਗੀ ਹੈ ਤਾਂ ਵਧੀਆ, ਅਗਰ ਨਹੀਂ ਹੈਗੀ ਤਾਂ ਟੂਲ ਕਿੱਟ ਖਰੀਦਣ ਵਾਸਤੇ ਤੁਹਾਨੂੰ ਪੰਦਰਾਂ ਹਜ਼ਾਰ ਸਰਕਾਰ ਵੱਲੋਂ ਹੋਰ ਮਿਲਣਾ ਗਾ, ਜਿਹੜਾ ਕਿ ਤੁਹਾਡੇ ਖਾਤੇ ਦੇ ਵਿੱਚ ਆ ਜਾਣਾ। ਤੁਸੀਂ ਉਹਦੇ 'ਤੇ ਮਸ਼ੀਨ ਵੀ ਲੈ ਸਕਦੇ ਹੋ ਅਤੇ ਤੁਸੀਂ ਅਗਰ ਤੁਹਾਡੇ ਕੋਲ ਮਸ਼ੀਨ ਹੈਗੀ ਹੈ ਤੁਸੀਂ ਆਪਣੇ ਕੰਮ ਵਾਸਤੇ ਉਹਨੂੰ ਵਰਤ ਸਕਦੇ ਹੋ। ਇਸੇ ਤਰ੍ਹਾਂ ਤਰੀਕੇ ਨਾਲ ਹੀ ਅਗਰ ਤੁਸੀਂ ਹੋਰ ਵੱਡੇ ਲੈਵਲ ਦਾ ਕੰਮ ਕਰਨਾ ਚਾਹੁੰਦੇ ਹੋ, ਮੰਨ ਲਓ ਕੋਈ ਸ਼ੋਪ ਵਗੈਰਾ ਕਰਨਾ ਚਾਹੁੰਦੇ ਹੋ, ਜ਼ਿਆਦਾਤਰ ਲੇਡੀਜ਼ ਦੀ ਮੈਂ ਗੱਲ ਕਰ ਰਿਹਾ ਜਿਹੜੀਆਂ ਘਰੇ ਬੈਠ ਕੇ ਸਿਲਾਈ ਕਰ ਰਹੀਆਂ ਨਾ, ਉਹ ਕੰਮ ਵੱਡਾ ਕਰਨਾ ਚਾਹੁੰਦੀਆਂ, ਹੋਰ ਆਪਣਾ ਜਿਹੜਾ ਕੰਮ ਨੂੰ ਵਧਾਉਣਾ ਚਾਹੁੰਦੀਆਂ, ਤਾਂ ਉਹ ਸਰਕਾਰ ਤੋਂ ਆਪਣਾ ਇਸ ਸਰਟੀਫਿਕੇਟ ਦੇ ਆਧਾਰ 'ਤੇ, ਕਿਉਂਕਿ ਜੇ ਤੁਸੀਂ ਪੰਦਰਾਂ ਦਿਨ ਦੀ ਟ੍ਰੇਨਿੰਗ ਲਾਓਗੇ ਤਾਂ ਤੁਹਾਨੂੰ ਇੱਕ ਸਰਟੀਫਿਕੇਟ ਮਿਲਣਾ ਗਾ, ਜਿਹਦੇ ਆਧਾਰ 'ਤੇ ਤੁਸੀਂ ਬੈਂਕ ਦੇ ਵਿੱਚ ਜਾ ਕੇ ਵਿਸ਼ਵਕਰਮ ਯੋਜਨਾ ਤਹਿਤ ਲੋਨ ਅਪਲਾਈ ਕਰ ਸਕਦੇ ਹੋ, ਜਿਹਦੀ ਜਿਹੜੀ ਅਮਾਊਂਟ ਹੈ ਉਹ ਹੋਊਗੀ ਇੱਕ ਲੱਖ ਵੀਹ ਹਜ਼ਾਰ। ਤਾਂ ਤੁਸੀਂ ਸਿਰਫ ਲੱਖ ਰੁਪਏ ਜਿਹੜਾ ਸਰਕਾਰ ਨੂੰ ਵਾਪਿਸ ਕਰਨਾ ਗਾ, ਵੀਹ ਹਜ਼ਾਰ ਦੀ ਤੁਹਾਨੂੰ ਜਿਹੜੀ ਸਬਸਿਡੀ ਸਰਕਾਰ ਤੋਂ ਮਿਲ ਜਾਣੀ ਹੈ। ਇਹਦੇ ਵਿੱਚ ਕੀ ਹੋਣਾ ਗਾ, ਜੇ ਇਨ ਫਿਊਚਰ ਅਗਰ ਕੋਈ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤਾਂ ਉੱਥੋਂ ਲੋਨ ਨਹੀਂ ਵੀ ਭਰਿਆ ਜਾਂਦਾ, ਤਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰ ਵੱਲੋਂ ਕਈ ਥਾਵਾਂ 'ਤੇ, ਕਈ ਜਗ੍ਹਾ 'ਤੇ ਜਿਹੜਾ ਲੋਨ ਆ ਉਹ ਮਾਫ ਵੀ ਕੀਤਾ ਗਿਆ ਗਾ। ਅਤੇ ਇਹਦੇ ਤਹਿਤ ਤੁਸੀਂ ਬਹੁਤ ਵਧੀਆ ਅਰਨਿੰਗ ਕਰ ਸਕਦੇ ਹੋ ਘਰੇ ਬੈਠੇ। ਜਿਹੜੀਆਂ ਔਰਤਾਂ ਵਧੀਆ ਸਿਲਾਈ ਦਾ ਕੰਮ ਜਾਣਦੀਆਂ ਨੇ, ਸਰਕਾਰ ਵੱਲੋਂ ਉਹਨਾਂ ਨੂੰ ਜਿੱਦਾਂ ਸਕੂਲਾਂ ਦਾ ਕੰਮ ਦਿੱਤਾ ਜਾਂਦਾ ਯੂਨੀਫਾਰਮਾਂ ਦਾ, ਹੋਰ ਵੀ ਜਿੱਦਾਂ ਸਿਕਿਉਰਿਟੀ ਗਾਰਡਾਂ ਦੀ ਯੂਨੀਫਾਰਮ ਹੋ ਗਈ, ਪੰਜਾਬ ਪੁਲਿਸ ਦੀ ਯੂਨੀਫਾਰਮ ਹੋ ਗਈ, ਤਾਂ ਉਹ ਕੰਮ ਆਲਰੇਡੀ ਤੁਹਾਨੂੰ ਪਤਾ ਹੀ ਹੈ ਕਿ ਪਹਿਲ ਯੋਜਨਾ ਦੇ ਤਹਿਤ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਹੈਗਾ। ਤਾਂ ਤੁਸੀਂ ਵੀ ਅਗਰ ਇਹ ਕੋਰਸ ਕਰਕੇ ਇੱਕ ਵਧੀਆ ਅਰਨਿੰਗ ਕਰਨਾ ਚਾਹੁੰਦੇ ਹੋ, ਵਧੀਆ ਕਮਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਯੋਜਨਾ ਦੇ ਵਿੱਚ ਆਪਣਾ ਜਿਹੜਾ ਪਾਰਟੀਸਪੇਟ ਕਰ ਸਕਦੇ ਹੋ। ਹੋਰ ਜਾਣਕਾਰੀ ਲਈ ਅਗਰ ਤੁਹਾਨੂੰ ਕੁਛ ਨਹੀਂ ਪਤਾ ਲੱਗਿਆ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਅਸੀਂ ਤੁਹਾਨੂੰ ਤੁਹਾਡਾ ਰਿਪਲਾਈ ਜ਼ਰੂਰ ਕਰਾਂਗੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਨਾਲ ਹੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਅਸੀਂ ਤੁਹਾਡੇ ਲਈ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ ਤੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।